ਮੈਂ ਕਿਹਾ ਸਰ, ਇੱਕ ਜਿੱਦਾਂ ਅੱਜ ਬਾਗਪੁਰ ਦੇ ਵਿੱਚ ਇੱਕ ਦੁਬਾਰਾ ਦੂਜੀ ਵਾਰੀ ਇਹ ਜਿਹੜੀ ਘਟਨਾ ਵਾਪਰੀ ਹੈਗੀ ਆ ਵੀ ਛੋਟੇ ਬੱਚੇ ਨਾਲ ਇੱਕ ਪ੍ਰਵਾਸੀ ਵੱਲੋਂ ਇੱਕ ਦੁਬਾਰਾ, ਜਿੱਦਾਂ ਇਸ ਤੋਂ ਪਹਿਲਾਂ ਵੀ ਇੱਕ ਘਟਨਾ ਹੋਈ ਸੀਗੀ ਕੁਝ ਦਿਨ ਪਹਿਲਾਂ, ਅਜੇ ਉਹ ਮਾਮਲਾ ਠੰਡਾ ਨਹੀਂ ਹੋਇਆ ਸੀਗਾ, ਤੇ ਦੁਬਾਰਾ ਇਹ ਜਿਹੜੀ ਆ ਬਾਗਪੁਰ 'ਚ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਇੱਕ ਛੋਟੇ ਬੱਚੇ ਨਾਲ ਇੱਕ ਜਿਹੜੀ ਆ ਦਰਿੰਦਗੀ ਦੇ ਨਾਲ ਦੁਬਾਰਾ ਦੂਜੀ ਘਟਨਾ ਜਿਹੜੀ ਹੋਣ ਜਾ ਰਹੀ ਸੀਗੀ ਸਰ, ਇਹਦੇ ਜਿਹੜਾ ਤੁਸੀਂ ਇਹ ਪ੍ਰਵਾਸੀ ਮਜ਼ਦੂਰ ਗ੍ਰਿਫਤਾਰ ਕਰਕੇ ਲਿਆਏ ਹੈਗੇ ਆ ਸਰ, ਇਹਦੇ ਤੇ ਕੀ ਕਾਰਵਾਈ ਕਰ ਰਹੇ ਸਰ ਹੁਣ?
ਅੱਜ ਸਵੇਰੇ ਦੇ ਟਾਈਮ ਸਾਨੂੰ ਸਾਡੇ 112 ਨੰਬਰ ਤੇ ਜਿਹੜੀ ਇਤਲਾਹ ਮਿਲੀ ਸੀਗੀ ਕਿ ਬਾਗਪੁਰ ਜਿਹੜਾ ਪਿੰਡ ਹੈਗਾ ਥਾਣੇ ਹਰਿਆਣੇ ਦੇ ਵਿੱਚ, ਉੱਥੇ ਇੱਦਾਂ ਦਾ ਕਰਕੇ ਸ਼ਮਸ਼ਾਨ ਘਾਟ ਦੇ ਕੋਲ ਕੋਈ ਮਤਲਬ ਜਿਹੜਾ ਵਿਅਕਤੀ ਆ, ਉਹ ਬੱਚੇ ਨੂੰ ਮਤਲਬ ਇੱਕ ਪਾਸੇ ਲੈ ਕੇ ਜਾ ਰਿਹਾ ਕੰਧ ਦੇ ਕੋਲ। ਤੇ ਇਹ ਜਿਹੜੀ ਸੂਚਨਾ ਮਿਲਦੇ ਸਾਰ ਹੀ ਸਾਡੇ ਹਰਿਆਣਾ ਤੋਂ ਪੁਲਿਸ ਪਾਰਟੀ ਜਿਹੜੀ ਸੀਗੀ, ਉਹ ਉੱਥੇ ਮੌਕੇ ਤੇ ਪਹੁੰਚੀ ਹੈ। ਮੌਕੇ ਤੇ ਪਹੁੰਚੀ ਤੇ ਉੱਥੇ ਜਾ ਕੇ ਉਹਨਾਂ ਨੇ ਸਾਰਾ ਇਹ ਵੈਰੀਫਾਈ ਕੀਤਾ ਤੇ ਜਿਹੜਾ ਬੱਚਾ ਸੀਗਾ, ਉਹ 13 ਸਾਲਾਂ ਦਾ ਬੱਚਾ, ਉੱਥੇ ਛੇਵੀਂ ਕਲਾਸ 'ਚ ਪੜ੍ਹਦਾ, ਉੱਥੋਂ ਮਿਲਿਆ। ਫਿਰ ਉਹਨੂੰ ਸਾਰਾ ਪੁੱਛਿਆ, ਆਂਢ ਗੁਆਂਢ ਤੋਂ ਪੁੱਛਿਆ, ਉਹਨੇ ਇਹੀ ਦੱਸੀ ਗੱਲ ਵੀ ਇੱਦਾਂ ਦਾ ਕਰਕੇ ਜਿਹੜਾ ਉਹਨਾਂ ਦਾ ਕੋਈ ਪੜੋਸੀ ਹੈਗਾ ਮੁਕੇਸ਼ ਕੁਮਾਰ, ਉਹ ਕਹਿੰਦਾ ਜੀ ਮੈਨੂੰ ਮਤਲਬ ਇੱਦਾਂ ਲੈ ਕੇ ਆਪਣੇ ਘਰ ਤੋਂ ਲੈ ਕੇ ਆ ਕੇ ਤੇ ਇੱਧਰ ਮੈਨੂੰ ਲੈ ਕੇ ਆਇਆ ਸੀਗਾ। ਤੇ ਅਜੇ ਮਤਲਬ ਉਹਨੂੰ ਮਤਲਬ ਸੀਗਾ ਕੁਛ ਕਰਦਾ ਸੀਗਾ, ਫੁਸਲਾਉਂਦਾ ਸੀਗਾ, ਤੇ ਜਦ ਤੱਕ ਮਤਲਬ ਜਿਹੜੀ ਉਹ ਇੱਕ ਗੁਆਂਢੀ ਲੇਡੀ ਹੈਗੀ ਆ ਔਰਤ, ਉਹਨੇ ਦੇਖ ਲਿਆ ਸੀਗਾ। ਦੇਖਦੇ ਸਾਰ ਹੀ ਫਿਰ ਉਹਨਾਂ ਨੇ ਮਤਲਬ ਰੌਲਾ ਪਾਇਆ ਤੇ ਜਿਹੜੀ ਇਹ ਗੱਲਬਾਤ ਕੋਈ ਹੈਗੀ ਸੀ, ਉਹ ਹੋਣ ਤੋਂ ਬਚਾਅ ਹੋ ਗਿਆ।
ਤੇ ਇਹ 'ਚ ਸਰ ਕਿਹੜਾ ਪਰਚਾ ਦਰਜ ਕੀਤਾ ਗਿਆ ਇਹਨਾਂ ਤੇ?
ਅਸੀਂ ਇਹਦੇ ਵਿੱਚ ਜਿਹੜਾ ਸੈਕਸੁਅਲ ਅਟੈਂਪਟ ਜਿਹੜੀ ਹੈਗੀ ਆ, ਉਹ 137 ਇਨਟੂ 2 ਜਿਹੜੀ BNS ਹੈਗੀ ਆ ਉਹ, ਤੇ ਇੱਕ ਪੌਕਸੋ ਐਕਟ ਦੀ ਧਾਰਾ ਹੈਗੀ ਸੀ, ਉਹਦੇ ਤਹਿਤ ਅਸੀਂ ਥਾਣਾ ਹਰਿਆਣਾ ਦੇ ਵਿੱਚ ਇਹਦਾ ਕੇਸ ਰਜਿਸਟਰ ਕਰਕੇ ਤੇ ਦੋਸ਼ੀ ਨੂੰ ਆਪਾਂ ਐਪਰੀਹੈਂਡ ਕਰ ਲਿਆ ਹੋਇਆ, ਫੜ ਲਿਆ ਹੋਇਆ, ਤੇ ਬਾਕੀ ਜੋ ਹੈਗਾ ਉਹਦੇ ਵਿੱਚ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਕਾਰਵਾਈ ਕੀਤੀ ਜਾਵੇ।
ਸਰ, ਇਹਦਾ ਕੋਈ ਮੈਡੀਕਲ ਵੀ ਕਰਵਾਇਆ ਕਿ ਜਿਹੜਾ ਪ੍ਰਵਾਸੀ ਉਹਨੇ ਕੋਈ ਡਰਿੰਕ ਜਾਂ ਕੋਈ ਨਸ਼ਾ ਕੀਤਾ ਹੋਵੇ?
ਮੈਡੀਕਲ ਇਹਦਾ ਅਸੀਂ ਹੁਣ ਅਰੈਸਟ ਪਾਈ, ਸਵੇਰੇ ਮੈਡੀਕਲ ਕਰਾਵਾਂਗੇ ਤੇ ਜਿਹੜਾ ਹੈਗਾ ਬੱਚਾ ਹੈਗਾ ਉਹਦੀ ਸਟੇਟਮੈਂਟ ਵੀ ਕਰਾਵਾਂਗੇ ਕੋਰਟ 'ਚ।
ਤੇ ਸਰ, ਇੱਕ ਜਿੱਦਾਂ ਤੁਹਾਡੇ ਪੁਲਿਸ ਪ੍ਰਸ਼ਾਸਨ ਉਹ ਪਿੰਡਾਂ ਦੇ ਵਿੱਚ ਜਾ ਕੇ ਵੱਖ-ਵੱਖ ਪਿੰਡਾਂ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਦੇ ਨਾਲ ਤੁਸੀਂ ਯਾਨੀ ਕਿ ਇਹਨਾਂ ਨੂੰ ਕਿਹਾ ਵੀ ਹੈਗਾ ਕਿ ਆਪਣੀਆਂ ਪਿੰਡਾਂ ਦੇ ਵਿੱਚ ਜਿਹੜੇ ਵੀ ਪ੍ਰਵਾਸੀ ਰੱਖੇ ਆ, ਉਹਨਾਂ ਦੀ ਬਕਾਇਦਾ ਆਧਾਰ ਕਾਰਡ ਵਗੈਰਾ ਦੇ ਕੇ ਵੈਰੀਫਿਕੇਸ਼ਨ, ਤੁਹਾਡੇ ਵੱਲੋਂ ਮੀਟਿੰਗ ਵੀ ਕੀਤੀ ਗਈ ਥਾਣਾ ਹਰਿਆਣਾ ਵਿਖੇ, ਪਰ ਫਿਰ ਵੀ ਜਿਹੜਾ ਬਾਗਪੁਰ ਦੇ ਹੈਗੇ ਆ ਸਰਪੰਚ ਸਾਹਿਬ, ਉਹਨਾਂ ਵੱਲੋਂ ਇਹ ਅਣਗਹਿਲੀ ਕੀਤੀ ਗਈ।
ਹਾਂਜੀ।
ਉਹਨਾਂ ਨੇ ਤੁਹਾਨੂੰ ਕਿਉਂ ਨਹੀਂ ਦੱਸਿਆ ਗਿਆ ਸਰ ਇਹਦਾ?
ਨਹੀਂ, ਅਸੀਂ ਤਾਂ ਪਹਿਲਾਂ ਵੀ ਵੱਖ-ਵੱਖ ਟਾਈਮ ਤੇ ਮੀਟਿੰਗਾਂ ਕੀਤੀਆਂ, ਜਿਹੜੇ ਸਰਪੰਚ ਸਾਹਿਬਾਨ ਨੇ ਤੇ ਬਾਕੀ ਜਿਹੜੇ ਲੋਕ ਇਹਨਾਂ ਨੇ ਬਿਲਡਿੰਗਾਂ ਇਹ ਕਿਰਾਏ ਤੇ ਦਿੱਤੀਆਂ ਹੈਗੀਆਂ, ਉਹਨਾਂ ਨੂੰ ਦੱਸਿਆ ਕਿ ਤੁਸੀਂ ਇਹਨਾਂ ਤੋਂ ਜੋ ਵੀ ਹੈਗੀ ਆਪਣੀ ਇਹਨਾਂ ਦੀ ਪੁਲਿਸ ਦੇ ਥਰੂ ਵੈਰੀਫਿਕੇਸ਼ਨ ਵਗੈਰਾ ਕਰਾਓ। ਤੇ ਇਸ ਤੋਂ ਇਲਾਵਾ ਅਸੀਂ ਫੈਕਟਰੀ ਵਾਲੇ ਜਿਹੜੇ ਉਹਨਾਂ ਨਾਲ ਅਲੱਗ ਤੌਰ ਤੇ ਮੀਟਿੰਗ ਕੀਤੀ ਸੀ, ਜਿੱਥੇ ਕੰਮ ਕਰਦੇ ਨੇ, ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹ ਜਿੰਨਾ ਵੀ ਹੋ ਸਕਦਾ ਮੈਕਸੀਮਮ ਇਹਨਾਂ ਨੂੰ ਫੈਕਟਰੀਆਂ ਦੇ ਲਾਗੇ ਤੁਸੀਂ ਉੱਥੇ ਰਿਹਾਇਸ਼ ਦਿਓ, ਜਿਹੜੀ ਆਮ ਜਿਹੜੀਆਂ ਸਾਡੇ ਤੰਗ ਏਰੀਆ ਦੇ ਵਿੱਚ ਇੱਥੇ ਜ਼ਿਆਦਾ ਰਹਿੰਦੇ ਨੇ, ਉੱਥੇ ਮਤਲਬ ਉੱਥੋਂ ਹਟ ਕੇ ਥੋੜ੍ਹਾ ਰਹਿਣ।
ਤਾਂ ਇੱਕ ਸਰ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ ਕਿ ਜਿੱਦਾਂ ਹੁਣ ਅੱਜ ਇਹ ਕਾਂਡ ਹੋਇਆ ਹੈਗਾ, ਕੱਲ੍ਹ ਨੂੰ ਹੋਰ ਵੀ ਹੋ ਸਕਦਾ, ਜਿਹੜੇ ਪ੍ਰਵਾਸੀ ਰਹਿ ਰਹੇ ਹੈਗੇ ਆ ਪਿੰਡਾਂ ਦੇ ਵਿੱਚ, ਤੇ ਜਿਹੜੇ ਪਿੰਡਾਂ ਦੇ ਸਰਪੰਚ ਆ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਦੇਖੋ, ਇਹ ਸਮਾਜ ਆਪਣਾ ਸਾਰਿਆਂ ਦਾ ਸਾਂਝਾ ਹੀ ਆ ਤੇ ਇੱਥੇ ਸਾਰੇ ਆਪਾਂ ਜੇ ਕੋਈ ਬਾਹਰੋਂ ਵੀ ਆ ਕੇ ਕੰਮ ਕਰਨ ਲਈ ਆਉਂਦੇ ਨੇ ਜਾਂ ਆਪਾਂ ਇੱਥੋਂ ਪਰਮਾਨੈਂਟ ਇੱਥੋਂ ਦੇ ਰਹਿਣ ਵਾਲੇ ਆ, ਤੇ ਆਪਾਂ ਸਾਰੇ ਸਮਾਜਿਕ ਤੌਰ ਤੇ ਇਕੱਠੇ ਰਹੀਏ ਤੇ ਬਾਕੀ ਵਿਜੀਲੈਂਟ ਰਹੀਏ, ਅਲਰਟ ਹੋ ਕੇ ਰਹੀਏ, ਤੇਜ਼ ਹੋ ਕੇ ਰਹੀਏ। ਜੇ ਕੋਈ ਕਿਸੇ ਤਰ੍ਹਾਂ ਦੀ ਇੱਦਾਂ ਗੱਲ ਸਾਹਮਣੇ ਆਉਂਦੀ ਆ ਜਾਂ ਉਸ ਤੋਂ ਪਹਿਲਾਂ ਹੀ ਆਪਾਂ ਜਿਹੜਾ ਕੋਈ ਬਚਾਅ ਕਰ ਸਕਦੇ ਆ ਤੇ ਇਹਨਾਂ ਦੀ ਜਿਹੜੀ ਹੈਗੀ ਉਸ ਹਿਸਾਬ ਨਾਲ ਆਪਾਂ ਸਤਰਕ ਰਹੀਏ, ਆਪਣੇ ਆਪਣੇ ਪਰਿਵਾਰ, ਘਰ ਦਾ, ਗਲੀ ਮੁਹੱਲੇ ਦਾ ਜਿਹੜੇ ਵੀ ਜ਼ਿੰਮੇਵਾਰ ਬੰਦੇ ਧਿਆਨ ਰੱਖਣ ਤੇ ਸਾਰਾ ਕੁਝ ਠੀਕ ਠਾਕ ਹੈਗਾ।
ਸਰ, ਇਹ ਵੈਰੀਫਾਈ ਕੀਤਾ ਕਿੰਨੀ ਦੇਰ ਤੋਂ ਰਹਿੰਦਾ ਇੱਥੇ?
ਇਹ ਪਹਿਲਾਂ ਤਾਂ ਇੱਥੇ ਕੋਈ 3 ਕੁ ਸਾਲ ਤੋਂ ਮੇਰੇ ਖਿਆਲ ਰਹਿ ਰਿਹਾ।
ਅੱਛਾ, ਇਹ ਜਿਹੜਾ ਅੱਛਾ।
ਹਾਂਜੀ, ਹਾਂਜੀ। 3 ਸਾਲ ਤੋਂ।
ਜੌਬ ਕਰਦਾ ਮੈਂ?
ਇਹ ਹਾਂਜੀ, ਇਹ ਆਰਾ ਹੈਗਾ, ਲੱਕੜ ਦੇ ਆਰੇ ਤੇ ਕੰਮ ਕਰਦੇ ਇਹਦੇ ਪੇਰੈਂਟਸ।
ਇਹ ਸਰ, ਜਿਹੜਾ ਪ੍ਰਵਾਸੀ ਕਿਸੇ ਕੋਲ ਰਹਿ ਰਿਹਾ ਸੀਗਾ, ਉਹ ਵੀ ਪਤਾ ਲੱਗਾ ਕਿ ਜਿਹੜਾ ਇਹ ਬੰਦੇ ਕੋਲ ਰਹਿ ਰਿਹਾ, ਉਹ ਵੀ ਕੁਛ ਕੁ ਦਿਨ ਹੀ ਹੋਇਆ ਪਿੰਡ ਚ ਆਏ ਨੂੰ।
ਨਹੀਂ, ਉਹ ਆਪਣੇ ਇਹ ਪ੍ਰਵਾਸੀ ਤੇ ਆਪਣੇ ਦੂਜਾ ਕਿਰਾਏ ਤੇ ਲੈ ਕੇ ਰਹਿ ਰਿਹਾ, ਕਿਸੇ ਕੋਲ ਨਹੀਂ ਆਇਆ ਹੋਇਆ, ਆਪਣਾ ਕੰਮ ਕਰਦਾ, ਆਪਣੇ ਰੈਂਟ ਤੇ ਲੈ ਕੇ ਰਹਿ ਰਿਹਾ।
ਠੀਕ ਹੈ।
ਹਾਂਜੀ, ਹਾਂਜੀ।